ਕਿਸੇ ਨੂੰ ਕਸੂਰ ਨਾ ਕਹੀਏ ਕਿ ਫਲਾਣਾ ਬੱਚਾ ਬੰਦਾ ਜਿਹੜਾ ਉਹ ਸਾਡੇ ਬੱਚੇ ਨੂੰ ਵਿਗਾੜ ਰਿਹਾ ਹੈ, ਉਹ ਸਾਨੂੰ ਗੁਰਬਾਣੀ ਨਹੀਂ ਪੜ੍ਹਨ ਦਿੰਦਾ, ਉਹ ਗਲਤ ਪਾਸੇ ਲੈ ਕੇ ਜਾਂਦਾ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਪੜ੍ਹਨ ਲਈ ਸਭ ਤੋਂ ਪਹਿਲਾਂ ਅਸੀਂ ਆਪਣੇ ਆਪ ਤੋਂ ਗੱਲ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਤਾਂ ਅਸੀਂ ਬੇੜਾ ਗਰਕ ਕੀਤਾ ਆ ਦਸਾਂ ਬਾਰਾਂ ਸਾਲਾਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਆ ਪੂਜਾ ਰੂਮ ਜਦੋਂ ਵੱਖਰੇ ਬਣਾਉਣੇ ਸ਼ੁਰੂ ਕੀਤੇ ਨੇ। ਪਹਿਲੇ ਸਮੇਂ ਦੇ ਅੰਦਰ ਮਾਂ ਨੇ ਬਾਣੀ ਪੜ੍ਹਿਆ ਕਰਨੀ, ਤੇ ਜਦੋਂ ਮਾਂ ਨੇ ਸਵੇਰੇ ਉੱਠਿਆ ਕਰਨਾ, ਨਲਕੇ ਦੇ ਉੱਤੇ ਪਾਣੀ ਗੇੜਿਆ ਕਰਨਾ ਤਾਜ਼ਾ, ਬੱਚੇ ਦੇ ਮਨ 'ਚ ਉਦੋਂ ਵੀ ਜਿਹੜਾ ਹੈ ਕੰਨ ਦੇ ਵਿੱਚ ਆਵਾਜ਼ ਪਿਆ ਕਰਨੀ ਕੋਈ ਉੱਠ ਉੱਠ ਗਿਆ ਪਰਿਵਾਰ ਦੇ ਵਿੱਚੋਂ। ਮਾਂ ਨੇ ਇਸ਼ਨਾਨ ਕਰਕੇ, ਪਿਤਾ ਨੇ ਇਸ਼ਨਾਨ ਕਰਕੇ, ਘਰ ਦੇ ਅੰਦਰ ਇਹੋ ਜਿਹੇ ਮਾਹੌਲ ਸਨ, ਇਸ਼ਨਾਨ ਪਾਣ ਕਰਕੇ ਉਹਨਾਂ ਨੇ ਜਦੋਂ ਬਾਣੀ ਪੜ੍ਹਿਆ ਕਰਨੀ ਤੇ ਬੱਚਿਆਂ ਦੇ ਕੋਲ ਬਹਿ ਕੇ ਬਾਣੀ ਪੜ੍ਹਿਆ ਕਰਨੀ। ਤੇ ਜਦੋਂ ਉਹ ਬਾਣੀ ਦੇ ਬੋਲ ਜਿਹੜੇ ਹਨ ਮੂੰਹ ਦੇ ਵਿੱਚੋਂ ਨਿਕਲਿਆ ਕਰਨ, ਸੁਭਾਵਿਕ ਬੱਚਿਆਂ ਦੇ ਕੰਨਾਂ ਤੱਕ ਉਹ ਬੋਲ ਪਿਆ ਕਰਨੇ। ਤਾਂ ਫਿਰ ਬੱਚੇ ਦੇ ਮਨ 'ਚ ਇੱਕ ਸਵਾਲ ਹੁੰਦਾ ਸੀ ਕਿ ਮੇਰੀ ਮਾਂ, ਮੇਰਾ ਪਿਤਾ ਰੋਜ਼ ਉੱਠਦੇ ਨੇ, ਕਰਦੇ ਕੀ ਨੇ ਉੱਠ ਕੇ? ਇੱਕ ਗੁਟਕਾ ਸਾਹਿਬ ਹੱਥ 'ਚ ਲੈ ਕੇ ਬਾਣੀ ਪੜ੍ਹਨ ਲੱਗ ਜਾਂਦੇ ਨੇ। ਫਿਰ ਉੱਥੋਂ ਗੁਰਬਾਣੀ ਦੀ ਚਿਟਕ ਜਿਹੜੀ ਸੀ ਬੱਚਿਆਂ ਨੂੰ ਮਿਲਣੀ ਸ਼ੁਰੂ ਹੋਈ। ਤੇ ਆਮ ਤੁਸੀਂ ਦੇਖਣਾ ਹੈ, ਜਿਹੜੇ ਸਾਡੇ ਇਸ ਟਾਈਮ ਪੰਜਾਹ ਸੱਠ ਸਾਲ ਦੀ ਉਮਰ ਦੇ ਵਿੱਚ ਨੇ, ਉਹਨਾਂ ਨੂੰ ਨਿਤਨੇਮ ਪੂਰਾ ਦਾ ਪੂਰਾ ਕੰਠ ਹੈ ਤੇ ਉਹਨਾਂ ਨੇ ਕਦੇ ਯਾਦ ਨਹੀਂ ਕੀਤਾ, ਕਦੇ ਘੋਟਾ ਜਾਂ ਰੱਟਾ ਨਹੀਂ ਲਾਇਆ ਬਾਣੀ ਪੜ੍ਹਨ ਵਾਲੇ ਪਾਸੇ। ਉਹਨਾਂ ਨੇ ਸੁਭਾਵਿਕ ਆਪਣੇ ਰੋਜ਼ਾਨਾ ਰੂਟੀਨ ਦੇ ਨਾਲ ਨਿਤਨੇਮ ਕਰਨਾ, ਜਪਜੀ ਸਾਹਿਬ ਪੜ੍ਹਨਾ, ਰਹਿਰਾਸ ਦੀ ਬਾਣੀ ਪੜ੍ਹਨੀ, ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨੀ, ਤੇ ਆਪਣੇ ਆਪ ਉਹ ਬਾਣੀ ਜਿਹੜੀ ਸੀ ਉਹ ਸੁਭਾਵਿਕ ਕੰਠ ਹੋ ਜਾਇਆ ਕਰਨੀ। ਜਦੋਂ ਮਾਂ ਪਿਓ ਨੇ ਲਾਗੇ ਬੈਠ ਕੇ ਬਾਣੀ ਪੜ੍ਹਿਆ ਕਰਨੀ, ਜਾਂ ਪਿੰਡਾਂ ਦੇ ਵਿੱਚ ਜਦੋਂ ਸਪੀਕਰਾਂ ਦੇ ਰਾਹੀਂ ਬਾਣੀ ਕੰਨਾਂ 'ਚ ਪਿਆ ਕਰਨੀ, ਉਹ ਆਪਣੇ ਆਪ ਬਾਣੀ ਜਿਹੜੀ ਸੀ ਉਹ ਕੰਠ ਹੋ ਜਾਇਆ ਕਰਨੀ। ਤੇ ਅੱਜ ਅਸੀਂ ਜੇਕਰ ਬਾਣੀ ਪੜ੍ਹਦੇ ਵੀ ਹਾਂ, ਅਸੀਂ ਪੂਜਾ ਰੂਮ ਵੱਖਰੇ ਬਣਾ ਲਏ। ਹੁਣ ਬੱਚੇ ਨੂੰ ਕੀ ਪਤਾ ਕੌਣ ਬੈਠਾ ਪੂਜਾ ਰੂਮ 'ਚ, ਕਿਹੜਾ ਪਾਣੀ ਬਾਣੀ ਪੜ੍ਹਨ ਵਾਸਤੇ ਜਾ ਰਿਹਾ ਹੈ। ਅਸੀਂ ਮਾਡਰਨ ਬਣ ਗਏ, ਮਾਡਰਨ ਹੋਣ ਦੇ ਨਾਂ ਇਹ ਨਾਮ ਦੇ ਉੱਤੇ ਅਸੀਂ ਕਿਤੇ ਨਾ ਕਿਤੇ ਆਪਣਾ ਬੇੜਾ ਗਰਕ ਵੀ ਜ਼ਰੂਰ ਕੀਤਾ। ਅਸੀਂ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੀ ਪੜ੍ਹੀਏ, ਜਦੋਂ ਆਪ ਗੁਰਬਾਣੀ ਪੜ੍ਹਾਂਗੇ, ਆਪ ਗੁਰਬਾਣੀ ਸਮਝਾਂਗੇ, ਤੇ ਹੌਲੀ ਹੌਲੀ ਸਾਡੇ ਮਨ 'ਚ ਸਵਾਲ ਵੀ ਪੈਦਾ ਹੋਣਗੇ, ਜਿਹੜੀ ਆਹ ਚੀਜ਼ ਆਈ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ, ਇਹਨੂੰ ਕਿਉਂ ਉਚਾਰਨ ਕੀਤਾ ਜਾ ਰਿਹਾ ਹੈ, ਜਾਂ ਜਿਹੜਾ ਆਹ ਸ਼ਬਦ ਆਇਆ ਇਹਨੂੰ ਅਸੀਂ ਉਚਾਰਨ ਨਹੀਂ ਕਰਦੇ, ਇਹਦਾ ਕਾਰਨ ਕੀ ਹੈ। ਤੇ ਯਾਦ ਰੱਖਣਾ, ਇਹ ਇਹ ਫਾਲਤੂ ਤੇ ਨਹੀਂ ਸੀ ਜਿਹੜੀ ਕਿ ਗੁਰੂ ਸਾਹਿਬ ਨੇ ਕਿਤੇ ਸਿਹਾਰੀ ਲਗਾ ਦਿੱਤੀ, ਕਿਤੇ ਔਂਕੜ ਲਗਾ ਦਿੱਤੀ, ਕਿਤੇ ਲਗਾਈ ਨਾ, ਉਹਦੇ ਕਿਤੇ ਨਾ ਕਿਤੇ ਕਾਰਨ ਸਨ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਅਸੀਂ ਇਮਾਨਦਾਰੀ ਨਾਲ ਪੜ੍ਹਾਂਗੇ ਨਾ, ਉੱਥੇ ਤਿੰਨ ਤਰੀਕਿਆਂ ਨਾਲ ਗੱਲ ਹੋ ਰਹੀ ਹੋਏਗੀ। ਇੱਕ ਮਾਲਕ ਉੱਥੇ ਉੱਤਮ ਪੁਰਖ ਦੇ ਰੂਪ 'ਚ ਗੱਲ ਕਰ ਰਹੇ ਹੋਣਗੇ, ਇੱਕ ਮੱਧਮ ਪੁਰਖ ਦੇ ਰੂਪ 'ਚ ਗੱਲ ਕਰ ਰਹੇ ਹੋਣਗੇ ਜੋ ਸਾਹਮਣੇ ਵਾਲੇ ਨੂੰ ਸਮਝਾਉਣ ਵਾਸਤੇ, ਤੇ ਇੱਕ ਗੁਰੂ ਸਾਹਿਬ ਥਰਡ ਪਰਸਨ ਦੀ ਗੱਲ ਕਰ ਰਹੇ ਹੋਣਗੇ ਤੀਸਰੇ ਬੰਦੇ ਵਾਸਤੇ।
ਅੱਜ ਦੇ ਇਸ ਸ਼ਬਦ ਦੇ ਅੰਦਰ ਪੰਚਮ ਗੁਰਦੇਵ ਪਾਤਸ਼ਾਹ ਆਪਣੇ ਆਪ ਦੀ ਗੱਲ ਕਰ ਰਹੇ ਹਨ। ਕਹਿੰਦੇ ਮਾਲਕਾ ਆਪਣੀ ਭਗਤ ਨਿਬਾਹੇ, ਗੁਰਦੇਵ ਜੀਓ ਮੈਨੂੰ ਆਪਣੀ ਭਗਤੀ ਦਾ ਇੱਕ ਦਾਨ ਦੇ, ਮੈਂ ਤੇਰੀ ਭਗਤੀ ਦੇ ਵਿੱਚ ਜੁੜਿਆ ਰਵਾਂ, ਮੈਨੂੰ ਆਪਣੀ ਭਗਤੀ ਜਿਹੜੀ ਹੈ ਹਮੇਸ਼ਾ ਦੇਈ ਰੱਖ। ਤੇ ਯਾਦ ਰੱਖਣਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ ਭਗਤ ਸ਼ਬਦ ਜਿਹੜਾ ਹੈ ਉਹ ਵੀ ਤਿੰਨ ਰੂਪ ਦੇ ਅੰਦਰ ਆਏਗਾ। ਅੱਜ ਤੁਸੀਂ ਸ਼ਬਦ ਨੂੰ ਕਿਤੇ ਦੇਖੋਗੇ ਨਾ, ਰੂਪ ਨੂੰ ਦੇਖੋਗੇ, ਇੱਥੇ ਭਗਤ ਦਾ ਰੂਪ ਹੈ ਭੱਬਾ, ਗੱਗਾ ਤੇ ਤੱਤੇ ਨੂੰ ਸਿਹਾਰੀ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹੋਗੇ, ਉੱਥੇ ਤੁਹਾਨੂੰ ਇੱਕ ਭਗਤ ਸ਼ਬਦ ਦਿਖੇਗਾ, ਭੱਬਾ, ਗੱਗਾ ਤੇ ਤੱਤਾ ਔਂਕੜ ਤੋਂ ਬਿਨਾਂ ਹੋਏਗਾ, ਮੁਕਤਾ ਹੋਏਗਾ, ਇਕੱਲੇ ਤਿੰਨ ਸ਼ਬਦ ਹੋਣਗੇ। ਜਦੋਂ ਫਿਰ ਇੱਕ ਰੂਪ ਨੂੰ ਦੇਖੋਗੇ, ਉੱਥੇ ਭੱਬਾ, ਗੱਗਾ, ਤੱਤੇ ਨੂੰ ਔਂਕੜ ਹੋਏਗੀ, ਉੱਥੇ ਵੀ ਉਚਾਰਨ ਤਿੰਨਾਂ ਦੇ ਵਿੱਚ ਭਗਤ ਹੀ ਹੋਏਗਾ, ਪਰ ਅਰਥ ਤਿੰਨਾਂ ਦੇ ਜਿਹੜੇ ਹਨ ਉਹ ਬਦਲ ਜਾਣਗੇ। ਮਾਲਕ ਨੇ ਅੱਜ ਜੋ ਇਸ ਸ਼ਬਦ ਦੀ ਇਹ ਅਰਥ ਜਿਹੜੇ ਦਿੱਤੇ ਨੇ, ਉਹ ਮਾਲਕ ਆਖਣ ਲੱਗੇ ਪਾਤਸ਼ਾਹ ਮੈਨੂੰ ਭਗਤੀ ਦੇ। ਤੇ ਯਾਦ ਰੱਖਣਾ, ਭਗਤੀ ਜਿਹੜਾ ਹੈ ਉਹ ਇਸਤਰੀ ਵਾਚਕ ਸ਼ਬਦ ਹੈ, ਤੇ ਉਹਦੇ ਵਾਸਤੇ ਇਸਤਰੀ ਵਾਚਕ ਹੋਣ ਕਰਕੇ ਤੱਤੇ ਨੂੰ ਸਿਹਾਰੀ ਆ ਗਈ। ਜਦੋਂ ਇੱਕ ਭਗਤ ਦੀ ਗੱਲ ਹੋਏਗੀ, ਸਿੰਗੂਲਰ ਪਲੂਰਲ ਦੀ ਗੱਲ ਹੋਏਗੀ, ਇੱਕ ਵਚਨ ਦੀ ਗੱਲ ਹੋਏਗੀ, ਉੱਥੇ ਭਗਤ ਦੇ ਤੱਤੇ ਨੂੰ ਔਂਕੜ ਆਏਗਾ। ਜਦੋਂ ਜ਼ਿਆਦਾ ਭਗਤਾਂ ਦੀ, ਬਹੁਤਿਆਂ ਭਗਤਾਂ ਦੀ ਗੱਲ ਹੋਏਗੀ, ਉਦੋਂ ਤੱਤਾ ਜਿਹੜਾ ਹੈ ਉਹ ਉਹ ਔਂਕੜ ਤੋਂ ਬਿਨਾਂ ਆਏਗਾ। ਕਿਉਂ? ਉਹ ਬਹੁਵਚਨ ਕਿਰਿਆ ਦੇ ਵਿੱਚ ਹੈ, ਉਹ ਬਹੁ ਬਹੁਵਚਨ ਸ਼ਬਦ ਦੇ ਵਿੱਚ ਹੈ। ਮਾਲਕ ਅੱਜ ਦੇ ਇਸ ਸ਼ਬਦ ਦੇ ਅੰਦਰ ਬਖਸ਼ਿਸ਼ ਕਰਨ ਲੱਗੇ, ਪਾਤਸ਼ਾਹ ਆਪਣੀ ਭਗਤ ਨਿਵਾਹੇ, ਮੈਨੂੰ ਆਪਣੀ ਭਗਤੀ ਸਦਾ ਦੇਈ ਰੱਖ। ਤੇ ਮਾਲਕ ਆਖਣਗੇ ਭਗਤੀ ਜੇਕਰ ਕਰਨ।